ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲਾਂ ਉੱਤੇ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਬਹੁਤ ਹੀ ਘੈਂਟ ਤੇਰਾਂ ਕਿੱਲਿਆਂ ਦੀ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ, ਵਿੱਚ ਦੋ ਮੋਟਰਾਂ, ਸਾਰੀ ਜਾਣਕਾਰੀ ਵਧੀਆ ਰੇਟ ਦੇ ਵਿੱਚ, ਸਾਰੀ ਜਾਣਕਾਰੀ ਐਂਡ ਤੱਕ ਤੁਹਾਨੂੰ ਦੇ ਦਿਆਂਗੇ ਜੀ। ਨੰਬਰ, ਡਿਟੇਲ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਜੀ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ, ਜ਼ਮੀਨ, ਪਲਾਟ ਦੀ ਐਡ ਜੀ ਜਾਂ ਕਿਸੇ ਹੋਰ ਖੇਤੀਬਾੜੀ ਸੰਦ ਦੀ ਐਡ ਲਵਾਉਣਾ ਚਾਹੁੰਦੇ ਹੋ ਸਾਡੇ ਚੈਨਲਾਂ ਉੱਤੇ, ਤਾਂ ਐਡ ਕਰਵਾਉਣ ਲਈ ਫੋਨ ਨੂੰ ਟੇਢਾ ਕਰਕੇ ਪੰਜ ਤੋਂ ਛੇ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਹੈ ਜੀ, ਨਾਲ ਸਾਰੀ ਜਾਣਕਾਰੀ, ਠੀਕ ਹੈ ਜੀ, ਭੇਜ ਦੇਣੀ ਹੈ ਸਾਡੇ WhatsApp number ਤੇ। WhatsApp number ਥੱਲੇ ਚੱਲ ਰਿਹਾ ਸਕਰੀਨ ਤੇ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਨੰਬਰ ਹੈ ਜੀ। ਇਹ ਨੰਬਰ ਦੇ ਉੱਤੇ ਤੁਸੀਂ ਐਡ ਭੇਜ ਦਿਓ, ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਲਾ ਦਿਆਂਗੇ, ਯਾਨੀ ਕਿ ਤੁਹਾਡੀ ad Instagram, Facebook page, YouTube channel ਉੱਤੇ ਚਲਾ ਦਿੱਤੀ ਜਾਊਗੀ। ਘਰ ਬੈਠੇ ਤੁਹਾਨੂੰ ਸਹੂਲਤ ਮਿਲ ਜੂ ਆਪਣੀ ਚੀਜ਼ ਵੇਚਣ ਦੇ ਵਿੱਚ। ਤੇ ਬਾਕੀ ਜੇਕਰ ਤੁਸੀਂ ਕੋਈ ਆਪਣੇ ਪਿੰਡ ਦੀ, ਆਪਣੇ ਆਸ ਪੜੋਸ ਦੀ ਜ਼ਮੀਨ ਜਾਂ ਕੋਈ ਹੋਰ ਚੀਜ਼ ਦੇਖ ਰਹੇ ਹੋ, ਠੀਕ ਹੈ ਜੀ, ਖਰੀਦਣ ਲਈ, ਤਾਂ ਸਾਨੂੰ ਤੁਸੀਂ ਆਪਦਾ ਬਜਟ ਤੇ ਤੁਹਾਨੂੰ ਕਿਹੋ ਜਿਹੀ ਜ਼ਮੀਨ ਚਾਹੀਦੀ ਹੈ, ਕਿੰਨੇ ਕੁ ਤੁਸੀਂ ਪੈਸੇ ਲਾਉਣੇ ਆ, ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ ਤੇ ਅਗਲੀ ਵੀਡੀਓ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਤੁਹਾਡੇ ਆਪਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਂਗੇ ਜੀ। ਬਾਕੀ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਦਾਂ ਹੀ ਪਿਆਰ ਬਣਾਈ ਰੱਖਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ YouTube ਨੂੰ, Facebook ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਹੁਣ ਕਰਦੇ ਹਾਂ ਆਪਾਂ ਵੀਡੀਓ ਸਟਾਰਟ ਜੀ। ਤੇਰਾਂ ਕਿੱਲੇ ਜ਼ਮੀਨ ਲੈ ਕੇ ਆਏ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਸਿੰਗਲ ਟੱਕ ਮਿਲੂਗਾ, ਯਾਨੀ ਕਿ ਇੱਕ ਟੱਕ ਮਿਲੂਗਾ, ਤੇਰਾਂ ਕਿੱਲੇ ਜ਼ਮੀਨ ਹੈ। ਫਸਲਾਂ ਸਾਰੀਆਂ ਹੁੰਦੀਆਂ, ਕਹਿਣ ਦੀ ਗੱਲ ਹੀ ਨਹੀਂ ਬਾਈ ਜੀ। ਜਾ ਕੇ ਗੇੜਾ ਮਾਰਿਓ, ਫਸਲਾਂ ਖੜੀਆਂ ਦੇਖਿਓ, ਕਣਕ, ਝੋਨੇ, ਕਮਾਂ, ਜੋ ਵੀ ਫਸਲ ਹਨਾ ਤੁਸੀਂ ਬੀਜਣਾ ਚਾਹੁੰਦੇ, ਚੁੱਪ ਕਰਕੇ ਬੀਜ ਲਿਓ ਤੇ ਐ ਮਹਾ ਪੂਰਾ ਰਿਕਾਰਡ ਤੋੜ ਝਾੜ ਦੇਣ ਵਾਲੀ ਜ਼ਮੀਨ ਹੈ ਜੀ। ਤੇ ਦੂਸਰੀ ਗੱਲ ਪਾਣੀ ਦੀ ਰਹਿ ਗਈ। ਪਾਣੀ ਦੀ ਆਪਾਂ ਗੱਲ ਕਰੀਏ ਤਾਂ ਤੇਰਾਂ ਕਿੱਲਿਆਂ ਤੇ ਤੁਹਾਨੂੰ ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਜੀ, ਤੇ ਦਸ ਕਿੱਲਿਆਂ ਤੱਕ ਇੱਕ ਮੋਟਰ ਆਰਾਮਦਾਰੀ ਨਾਲ ਹੀ ਪਾਲ ਦਿੰਦੀ ਹੈ, ਪਰ ਇਹ ਤੇਰਾਂ ਕਿੱਲਿਆਂ ਤੇ ਇੱਕ ਨਹੀਂ, ਦੋ ਦੋ ਮੋਟਰਾਂ ਤੁਹਾਨੂੰ ਇਹ ਜ਼ਮੀਨ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਕਿਸੇ ਨਾਲ ਸਾਂਝੀਆਂ ਮੋਟਰਾਂ ਨਹੀਂ, ਕਿਸੇ ਨੂੰ ਆਪਾਂ ਬਾਰੀ ਨਹੀਂ ਦੇਣੀ, ਕੱਲਿਆਂ ਦੀਆਂ ਮੋਟਰਾਂ ਜੀ, ਠੀਕ ਹੈ ਜੀ। ਕਿਸੇ ਨੂੰ ਕੋਈ ਬਾਰੀ ਵਾਲਾ ਸਿਸਟਮ ਹੀ ਨਹੀਂ ਵੀ ਯਾਰ ਤੁਸੀਂ ਕਿਸੇ ਨੂੰ ਅੱਧ ਦੇ ਵਿੱਚ ਆ ਮੋਟਰਾਂ ਵੀ ਇੱਕ ਦਿਨ ਉਹ ਲਾਊ ਇੱਕ ਦਿਨ ਨਾ ਜੀ, ਕੱਲਿਆਂ ਦੀਆਂ ਮੋਟਰਾਂ ਨੇ, ਸਿੰਗਲ ਕੱਲਿਆਂ ਦਾ ਟੱਕ ਹੈ। ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਰਾਹ ਪਹੀ ਦਾ ਰੌਲਾ ਨਹੀਂ, ਸਾਰਾ ਕੁਝ ਜਮਾ ਵੀਰਾਂ ਨੇ ਕਲੀਅਰ ਕਰਵਾ ਕੇ ਦਿੱਤਾ ਹੋਇਆ। ਤੇ ਕੱਲੀ ਕੱਲੀ ਚੀਜ਼ ਜਾ ਕੇ ਤੁਸੀਂ ਪੁੱਛ ਪੜਤਾਲ ਕਰਨੀ ਹੋਈ ਸਾਰੀ ਕਰ ਲਿਓ, ਫਰਦ ਕਢਾਉਣੀ ਆ ਫਰਦ ਕਢਾ ਲਿਓ। ਸੜਕ ਤੋਂ ਦਾ ਜਿਹੜਾ ਕਿੱਲੇ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਠੀਕ ਹੈ ਜੀ। ਰੋਡ ਦਾ ਕਿੱਲੇ ਦਾ ਫਰੰਟ ਤੁਹਾਨੂੰ ਸੜਕ ਦਾ ਮਿਲ ਜਾਣਾ, ਪਹੀ ਵਾਲਾ ਸਿਸਟਮ ਹੀ ਖਤਮ ਆ, ਸਿੱਧਾ ਤੁਸੀਂ ਆਤੇ ਬਾਹਣ ਚ ਆਉਂਦੇ ਹੋ, ਸੜਕ ਦੇ ਉੱਤੇ ਚੜ੍ਹਦੇ ਹੋ ਜੀ। ਬਾਕੀ ਨਾਲ ਹੀ ਤੇਰਾਂ ਕਿੱਲੇ ਪਏ ਨੇ ਦੋ ਮੋਟਰਾਂ ਦੇ ਨਾਲ। ਵਧੀਆ ਜ਼ਮੀਨ ਹੈ ਜੀ, ਚੰਗਾ ਪਾਣੀ, ਮਿੱਠੇ ਪਾਣੀ ਹੈ, ਮਿੱਠੇ ਪਾਣੀ ਵਾਲੀ ਜ਼ਮੀਨ ਹੈ। ਸਾਰੇ ਜਿਹੜਾ ਵਾਹਣ ਹੈ ਉਹਦੀ ਮਿੱਟੀ ਬਹੁਤ ਵਧੀਆ, ਸਾਰਾ ਪੱਧਰਾ ਵਾਹਣ ਹੈ, ਤੁਹਾਨੂੰ ਉੱਚਾ ਨੀਵਾਂ ਨਹੀਂ ਮਿਲਣਾ।
ਏਰੀਏ ਦੀ ਗੱਲ ਕਰ ਲੈਂਦੇ ਆ, ਨੇੜੇ ਰਾਏਕੋਟ ਲੁਧਿਆਣਾ ਦੇ ਵਿੱਚ ਇਹ ਜ਼ਮੀਨ ਪੈ ਜਾਂਦੀ ਹੈ ਤੇ ਇੱਥੋਂ ਬਹੁਤ ਸਾਰੇ ਕਮੈਂਟ ਸੀ ਵੀ ਸਾਨੂੰ ਰਾਏਕੋਟ ਏਰੀਏ ਦੀ ਜ਼ਮੀਨ ਚਾਹੀਦੀ ਆ, ਤਾਂ ਉਹਨਾਂ ਵੀਰਾਂ ਦੀ ਫਰਮਾਇਸ਼ ਦੇ ਉੱਪਰ ਲੈ ਕੇ ਆਏ ਆ। ਬਾਕੀ ਜੇਕਰ ਤੁਹਾਡੀ ਵੀ ਕੋਈ ਫਰਮਾਇਸ਼ ਹੈਗੀ ਆ ਤੁਹਾਡੇ ਆਪਦੇ ਏਰੀਏ ਦੀ, ਕਮੈਂਟਾਂ 'ਚ ਦੱਸ ਦਿਓ ਕਿੱਡਾ ਕੁ ਬਜਟ, ਕਿੱਡਾ ਕੁ ਟੱਕ ਚਾਹੀਦਾ, ਉਹ ਤੁਹਾਡੀ ਫਰਮਾਇਸ਼ ਵੀ ਪੂਰੀ ਕਰ ਦਿੱਤੀ ਜਾਊਗੀ ਅਗਲੀ ਵੀਡੀਓ ਦੇ ਵਿੱਚ ਜੀ। ਠੀਕ ਹੈ ਜੀ। ਰੇਟ ਦੀ ਗੱਲ ਕਰ ਲੈਂਦੇ ਆ। ਰੇਟ ਜਿਹੜਾ ਮੰਗਿਆ ਗਿਆ ਬਿਆਲੀ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਮੰਗਿਆ ਗਿਆ ਜੀ। ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਿਲਕੁਲ ਰੇਟ ਚੱਲ ਰਹੇ ਨੇ ਇਹੀ। ਤੁਸੀਂ ਜਾਓਗੇ ਹਨਾ, ਬਾਕੀ ਤੁਸੀਂ ਦੇਖੋਗੇ ਤੁਹਾਨੂੰ ਬਿਲਕੁਲ ਓਕੇ ਲੱਗੂਗਾ ਰੇਟ, ਕਿਉਂਕਿ ਜਿਹੜੇ ਵੀ ਰਾਏਕੋਟ ਰਹਿੰਦੇ ਨੇ ਤੇ ਜਿੱਥੋਂ ਦੀ ਇਹ ਜ਼ਮੀਨ ਹੈ ਉੱਥੋਂ ਦੇ ਕਿਸਾਨਾਂ ਨੂੰ ਪਤਾ ਹੀ ਹੈ ਵੀ ਰੇਟ ਬਿਲਕੁਲ ਨੈਕ ਟੂ ਨੈਕ ਮੰਗਿਆ ਗਿਆ, ਪੂਰਾ ਪੂਰਾ ਰੇਟ ਮੰਗਿਆ, ਬਾਕੀ ਕੋਈ ਲਕੀਰ ਨਹੀਂ ਖਿੱਚੀ। ਜਾ ਕੇ ਤੁਸੀਂ ਬੈਠ ਕੇ ਅਗਲੇ ਨੇ ਕਿਹਾ ਵੀ ਮਾਣ ਤਾਣ ਜ਼ਰੂਰ ਕਰਾਂਗੇ ਹਨਾ, ਬਹਿ ਕੇ ਜਦੋਂ ਸੌਦਾ ਹੋਊਗਾ ਮਾਣ ਤਾਣ ਵੀਰਾਂ ਨੇ ਕਿਹਾ ਵੀ ਫੁੱਲ ਮਾਣ ਤਾਣ ਕਰਕੇ ਤੋਰਾਂਗੇ, ਕੋਈ ਲਾਂਭੇ ਵਾਲੀ ਗੱਲ ਨਹੀਂ ਇੱਕ ਪਰਸੈਂਟ ਵੀ। ਹੁਣ ਕਰਨ ਲੱਗਿਆ ਨੰਬਰ ਸ਼ੇਅਰ, ਕੰਟੈਕਟ ਨੰਬਰ ਕਰ ਲਓ ਨੋਟ, ਸਕਰੀਨ ਦੇ ਉੱਪਰ ਚਲਾ ਦਿੱਤਾ ਗਿਆ, ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਇਹ ਜ਼ਮੀਨ ਖਰੀਦ ਸਕਦੇ ਹੋ ਜੀ। ਠੀਕ ਹੈ, ਪੂਰੀ ਵਧੀਆ ਟੌਪ ਦੀ ਘੈਂਟ ਸੌਦੇ ਵਾਲੀ ਜ਼ਮੀਨ ਆ ਤੇ ਬਾਕੀ ਇੱਕ ਵਾਰੀ ਜ਼ਰੂਰ ਕਾਲ ਕਰਕੇ ਹਨਾ ਸਾਰੀ ਡਿਟੇਲ ਤੁਸੀਂ ਇਹਨਾਂ ਤੋਂ ਵੀ ਲੈ ਸਕਦੇ ਹੋ, ਕੋਈ ਫੋਟੋਆਂ ਨੰਬਰ ਕੁਝ ਵੀ ਹਨਾ ਹੋਰ ਮੰਗਵਾਉਣਾ ਚਾਹੁੰਦੇ ਹੋ, ਸਾਰੇ ਡਿਟੇਲ ਤੁਹਾਨੂੰ ਦੇ ਦੇਣਗੇ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਦਾਂ ਦੀਆਂ ਵੀਡੀਓ ਦੇਖਣ ਲਈ ਸਾਨੂੰ ਇੰਸਟਾਗ੍ਰਾਮ, ਫੇਸਬੁੱਕ, YouTube channel ਉੱਤੇ ਸਾਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤੇ ਮਿਲਦੇ ਹਾਂ ਜੀ ਇਦਾਂ ਦੀ ਕਿਸੇ ਹੋਰ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।